ਮੈਡੀਕਲ ਕਾਲਜ ਵਿੱਚ।
ਦੇਖੋ, ਅੱਜ ਜਿਹੜੀ ਇਹ ਕਾਨਫਰੰਸ ਹੈ, ਬੜੀ ਸਪੈਸ਼ਲ ਕਾਨਫਰੰਸ ਹੈ। ਇਹਦੇ 'ਚ ਦੋ ਇਹਦੀਆਂ ਖਾਸੀਅਤ ਹੈ। ਇੱਕ ਤਾਂ ਹੈਗਾ ਵੀ ਇਹਦੇ 'ਚ ਜਿਹੜੇ ਹੈਗੇ ਆ ਨਾ ਆਪਣੇ ਭਾਰਤ ਦੇ ਇੰਡੀਅਨ ਜਿਹੜੇ ਕਾਲਜ ਆਫ ਪੈਥੋਲੋਜੀ, ਜਿਹੜੇ ਅ, ਜਿਹੜੇ ਟੈਸਟ ਕਰਨ ਵਾਲੇ ਡਾਕਟਰ ਹੁੰਦੇ ਆ, ਅ, ਤੇ ਦੂਜਾ ਜਿਹੜਾ ਹੈਗਾ ਜਿਹੜੇ ਇੰਡੀਆ ਵਾਲੇ ਨਾਰਥ ਅਮਰੀਕਾ ਦੇ ਵਿੱਚ Association of Indian Pathologist in North America, ਜਿਹੜੇ ਇੱਥੋਂ ਪੜ੍ਹ ਕੇ ਗਏ ਆ, ਉਹਦੇ ਚ ਡਾਕਟਰ ਵਿਨੇ, ਜਿਨ੍ਹਾਂ ਨੇ ਕਿਤਾਬਾਂ ਵੀ ਲਿਖੀਆਂ ਬਹੁਤ, ਔਰ ਉਹਨਾਂ ਨੇ ਨੈਚੁਰਲ ਜਿਹੜੇ ਸੈੱਲ ਕਿਲਰਸ ਹੈਗੇ ਆ, ਉਹ ਕਿਲਰ ਸੈਲਸ ਹੈਗੇ ਆ, ਉਹਦੇ ਤੇ ਉਹਨਾਂ ਦੀ ਜਿਹੜੀ ਇੰਟਰਨੈਸ਼ਨਲ ਲੈਵਲ ਦੀ, ਮਤਲਬ ਤੁਸੀਂ ਕਹ ਲਓ ਵੀ ਉਹ ਨੋਮੀਨੇਟ ਹੋਏ ਸੀਗੇ ਨੋਬਲ ਪ੍ਰਾਈਜ਼ ਵਾਸਤੇ। ਇਹ ਹੋ ਜਾਂਦਾ ਕਿ ਕੁਦਰਤੀ ਇਹ ਗੱਲ ਹੈ ਕਿ ਜਦੋਂ ਅ, ਉਹਦੀ ਨੋਬਲ ਪ੍ਰਾਈਜ਼ ਦੀ ਗੱਲ ਹੋਵੇ ਤਾਂ ਉਹਦੇ ਚ ਇੰਡੀਅਨ ਪਿੱਛੇ ਰਹਿ ਜਾਂਦੇ ਆ, ਬਟ ਉਹਨਾਂ ਦਾ ਕੰਮ ਨੋਬਲ ਪ੍ਰਾਈਜ਼ ਵਾਲਾ ਸੀ। ਜਿਵੇਂ ਮੈਂ ਅ, ਇੱਕ ਅਲੱਗ ਖੇਤਰ ਦੇ ਵਿੱਚ ਕਹਿ ਸਕਦਾ ਕਿ ਭਗਤ ਪੂਰਨ ਸਿੰਘ ਦਾ ਕੰਮ ਕਿਸੇ ਵੀ ਤਰੀਕੇ ਨਾਲ ਜਿਹੜੀ ਮਦਰ ਟਰੀਸਾ ਤੋਂ ਘੱਟ ਨਹੀਂ ਸੀ, ਬਟ ਕਿਉਂਕਿ ਉਹ ਇੱਕ ਜਿਹੜਾ ਡੋਮੀਨੈਂਟ ਰਿਲੀਜਨ ਹੈ ਉਹਦੇ ਵਿੱਚ ਆਉਂਦੇ ਆ ਤੇ ਇਹ ਇੱਕ ਅ, ਮਤਲਬ ਇੱਕ ਸਟੇਟ ਦੇ ਵਿੱਚ ਜਿਹੜਾ ਹੈਗਾ ਜਾਂ ਇੱਕ ਮਤਲਬ ਕਨਫਾਈਨਡ ਹੈ ਜਿਹੜਾ ਰਿਲੀਜਨ ਹੈ, ਉਹਦੇ 'ਚ ਦੂਜੇ ਵਾਲੇ ਫੈਕਟਰ ਆ ਜਾਂਦੇ ਆ। ਬਟ ਭਗਤ ਪੂਰਨ ਦਾ ਕੰਮ ਕਿਸੇ ਵੀ ਤਰੀਕੇ ਨਾਲ ਮਦਰ ਟਰੀਸਾ ਤੋਂ, ਮੈਂ ਮਦਰ ਟਰੀਸਾ ਦਾ ਕੰਮ ਨੂੰ ਘੱਟ ਨਹੀਂ ਕਹਿ ਰਿਹਾ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਮਤਲਬ ਐਗਜ਼ਾਮਪਲਰੀ ਕੰਮ ਕੀਤਾ, ਉਹ ਵੀ ਇੱਕ ਸ਼ਾਈਨਿੰਗ ਐਗਜ਼ਾਮਪਲ ਸੀਗੇ। ਬਟ ਸਿਮਿਲਰਲੀ ਭਗਤ ਪੂਰਨ ਵੀ। ਇਸੇ ਤਰ੍ਹਾਂ ਡਾਕਟਰ ਵਿਨੇ ਦਾ ਜਿਹੜਾ ਕੰਮ ਹੈ, ਉਹ ਮਤਲਬ ਨੋਮੀਨੇਟ ਹੋਣਾ ਵੀ ਬਹੁਤ ਵੱਡੀ ਗੱਲ ਹੈ। ਨੋਮੀਨੇਟ ਹੋਏ ਨੋਬਲ ਪ੍ਰਾਈਜ਼ ਵਾਸਤੇ, ਸਾਡੇ ਵਾਸਤੇ ਮਾਣ ਦੀ ਗੱਲ ਹੈ। ਇੱਥੋਂ ਪੜ੍ਹੇ, ਹੋਸਟਲ 'ਚ ਰਹੇ, ਅਸੀਂ ਹੋਸਟਲ ਦਾ ਕਮਰਾ ਉਹਨਾਂ ਦੇ ਨਾਂ ਦੇ ਉੱਤੇ, ਔਰ ਜਿੱਥੇ ਉਹਨਾਂ ਨੇ ਕੰਮ ਕੀਤਾ ਪੈਥੋਲੋਜੀ ਦੇ ਵਿੱਚ, ਉਹ ਉਹਨਾਂ ਦੇ ਨਾਂ ਦੇ ਉੱਤੇ ਹਾਲ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਡੈਡੀਕੇਟ ਕੀਤਾ ਸੀ। ਔਰ ਉਹ ਇਹ ਤਕਰੀਬਨ ਮੇਰਾ ਖਿਆਲ ਪਚਾਸੀ ਕੁ ਸਾਲ ਦੇ ਆ ਉਹ। ਔਰ ਤੁਲਸੀਦਾਸ ਉਹਨਾਂ ਦੇ ਟੀਚਰ ਸੀ, ਜਿਨ੍ਹਾਂ ਨੇ ਬਾਅਦ ਵਿੱਚ ਆ ਕੇ ਪੀਜੀਆਈ ਬਣਾਇਆ। ਉਹਨਾਂ ਦੇ ਟੀਚਰਸ ਨੇ ਜਾ ਕੇ All India Institute of Medical Sciences ਬਣਾਈ। ਸੋ ਇਹ ਸਾਡੇ ਮੈਡੀਕਲ ਕਾਲਜ ਦੀ ਵੀ ਖਾਸੀਅਤ ਰਹੀ ਆ, ਉਹਨਾਂ ਨੇ ਪਾਇਨੀਅਰ ਦਿੱਤੇ ਆ। ਪੀਜੀਆਈ ਦੇ ਜਿੰਨੇ ਅੱਜ ਤੱਕ ਡਾਇਰੈਕਟਰ ਆਏ ਆ, ਤਿੰਨ ਨੂੰ ਛੱਡ ਕੇ ਸਾਰੇ ਅੰਮ੍ਰਿਤਸਰ ਦੇ, ਹੁਣ ਜਿਹੜਾ ਹੁਣ ਵਾਲੇ ਵੀ ਆ, ਉਹ ਅੰਮ੍ਰਿਤਸਰ ਦੇ ਪੜ੍ਹੇ ਹੋਏ ਸੀ ਸਾਰੇ। ਇਹ ਬੜੇ ਮਾਣ ਦੀ ਗੱਲ ਹੈ। ਤੇ ਦੂ- ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਐਜ਼ ਏ ਮੈਂ ਆਈ ਸਰਜਨ ਹੋ ਗਿਆ, ਸਰਜਨ ਹੋ ਗਏ, ਫਿਜ਼ੀਸ਼ੀਅਨ ਹੋ ਗਏ, ਅਸੀਂ ਮਰੀਜ਼ਾਂ ਦਾ ਇਲਾਜ ਕਰਦੇ ਹਾਂ। ਬਟ ਜਦੋਂ ਸਾਨੂੰ ਮਤਲਬ ਲੱਗਦਾ ਵੀ ਕਿਤੇ ਗੱਲ ਬਣਦੀ ਨਹੀਂ, ਆਪਾਂ ਉਹਨਾਂ ਦੇ ਟੈਸਟ ਕਰਾਉਂਦੇ ਹਾਂ। ਫਿਰ ਇਹ ਜਿਹੜੇ ਸੈੱਲ ਹੁੰਦੇ ਆ, ਸੈੱਲ ਦੇ ਅੰਦਰ ਦੇਖਦੇ ਆ ਇਹ, ਜਿਹਨੂੰ ਮਤਲਬ ਬਿਲਕੁਲ ਬਰੀਕੀ ਨਾਲ ਦੇਖਦੇ ਆ, ਫਿਰ ਇਹ ਡਾਇਗਨੋਜ਼ ਕਰਦੇ ਆ ਵੀ ਇਹ ਬਿਮਾਰੀ ਕੀ ਹੈ, ਬਨਾਈਨ ਹੈ ਕਿ ਕੈਂਸਰ ਹੈ, ਇਹ ਕੋਈ ਇਨਫੈਕਸ਼ਨ ਹੈ ਜਾਂ ਕੋਈ ਹੋਰ ਚੀਜ਼ ਹੈ। ਇਹ ਫਾਈਨਲ ਜਿਹੜੀ ਜੱਜਮੈਂਟ ਹੈ, ਉਹ ਪੈਥੋਲੋਜਿਸਟ ਦਿੰਦਾ। ਸੋ ਇਹ ਸਪੈਸ਼ਲਟੀ ਬਹੁਤ ਇੰਪੋਰਟੈਂਟ ਹੈ। ਜਿਹੜੇ ਜਿਹੜੇ ਬ- ਬੰਦੇ ਕੰਮ ਕਰਦੇ ਆ, ਉਹ ਸਾਰਾ ਦਿਨ ਮਾਈਕਰੋਸਕੋਪ ਦੇ ਉੱਤੇ, they are looking into the microscope, into inside the cells. ਸੋ ਜਿਹੜਾ ਫਾਈਨਲ ਡਾਇਗਨੋਜ਼ ਹੈ, ਉਹ ਇਹ ਕਰਦੇ ਆ। ਸੋ ਇਸ ਕਰਕੇ ਇਹ ਬੜੀ ਅ, ਅਹਿਮ ਅੱਛੀ ਗੱਲ ਹੈ ਕਿ ਜਿਹੜੇ ਅਮਰੀਕਾ ਦੇ, ਪੰਜਾਬ ਦੇ, ਪੂਰੇ ਦੇਸ਼ ਦੇ ਡਾਕਟਰ ਜਿਹੜੇ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰਨਗੇ। ਇਹਦੇ ਨਾਲ ਮਰੀਜ਼ਾਂ ਦੇ ਵਾਸਤੇ ਹੋਰ ਨਵੇਂ ਜਿਹੜੇ ਹੈਗੇ ਆ ਉਹ ਟੈਸਟਿੰਗ ਪ੍ਰੋਟੋਕਾਲ, ਟੈਸਟਿੰਗ ਦੀਆਂ ਫੈਸਿਲਿਟੀਜ਼ ਜਿਹੜੀਆਂ ਪੈਦਾ ਹੋਣਗੀਆਂ ਆਪਣੇ 'ਚ, ਟੈਕਨੋਲੋਜੀ ਦਾ ਯੂਜ਼ ਕਿਸ ਤਰ੍ਹਾਂ ਕਰਨਾ ਉਹ ਕਰਨਗੇ। ਉਹਦੇ ਨਾਲ ਲੋਕਾਂ ਨੂੰ ਫਾਇਦਾ ਹੋਏਗਾ। ਜੇ ਬਿਮਾਰੀ ਜਲਦੀ ਡਾਇਗਨੋਸ ਹੋਏਗੀ ਤਾਂ ਆਪਾਂ ਉਹਦੀ ਪ੍ਰੀਵੈਂਸ਼ਨ ਬਾਰੇ ਵੀ ਸੋਚ ਸਕਦੇ ਹਾਂ ਔਰ ਉਹਦੀ ਜਿਹੜੀ ਅਰਲੀ ਟਰੀਟਮੈਂਟ ਕਰਕੇ ਉਹਨੂੰ ਕਿਉਰ ਕਰਨ ਵਾਸਤੇ ਵੀ ਸੋਚ ਸਕਦੇ ਹਾਂ, ਕਿਉਂਕਿ ਸਾਡੇ ਜਿਹੜੇ ਕੈਂਸਰ ਦਾ ਇਲਾਜ ਮੈਂ ਗੱਲ ਕਰਾਂ, ਉਹ ਚੌਥੀ ਸਟੇਜ ਤੇ ਆਉਂਦੇ ਆ ਜਦੋਂ ਇੰਨਾ ਸਪਰੈਡ ਕਰ ਚੁੱਕਿਆ ਹੁੰਦਾ। ਲੇਕਿਨ ਇਹਨਾਂ ਦੀ ਜਿਹੜੀ ਜੇ ਆਪਾਂ ਇਹ- ਇਹਨਾਂ ਇਹਨਾਂ ਦੇ ਨਾਲ ਐਕਟਿਵਲੀ ਕੰਮ ਕਰਨਗੇ ਫਿਜ਼ੀਸ਼ੀਅਨਸ ਦੇ ਨਾਲ ਮਿਲ ਕੇ, ਤਾਂ ਆਪਾਂ ਉਹਨੂੰ ਪਹਿਲੀ ਸਟੇਜ ਤੇ ਜਾਂ ਦੂਜੀ ਸਟੇਜ ਤੇ ਜਦੋਂ ਉਹਨੂੰ ਜੜੋਂ ਜੜੋਂ ਕੱਢਿਆ ਜਾ ਸਕਦਾ ਕੈਂਸਰ ਨੂੰ ਔਰ ਬੰਦਾ ਨਾਰਮਲ ਲਾਈਫ ਲੀਡ ਕਰ ਸਕਦਾ।
ਸਰ, ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਹੋਈ ਹੈ, ਪੂਰੇ ਪੰਜਾਬ 'ਚ
ਡਾਕਟਰ ਸਾਹਿਬ, ਤੁਸੀਂ ਅੰਦਰ ਗੱਲ ਕੀਤੀ ਕਿ ਆਲ
ਅ, ਤੁਸੀਂ ਨਾ ਮੇਰੀ ਇੱਕ ਬੇਨਤੀ ਹੈ ਜੀ, ਮੈਂ ਮੇਰੀ ਬੇਨਤੀ ਹੈ ਜੀ, ਮੇਰੀ ਢਾਈ ਵਜੇ ਨਾ ਡੀਸੀ ਆਫਿਸ 'ਚ ਆ, ਮੈਂ ਇੱਕ ਬਹੁਤ ਵੱਡੀ ਅਨਾਉਂਸਮੈਂਟ ਕਰਨੀ ਆ, ਬਹੁਤ ਵੱਡੀ ਅਨਾਉਂਸਮੈਂਟ ਕਰਨੀ ਹੈ।
ਇਲਾਜ ਹੋ ਰਿਹਾ। ਟੋਟਲ ਕਾਰਡ ਕਿੰਨੇ ਬਣੇ ਨੇ ਤੇ ਕਿੰਨੇ ਕੁ ਲੋਕ ਇਲਾਜ ਕਰਵਾ ਰਹੇ?
ਇੱਕ ਤੁਹਾਡੇ ਇੱਥੇ ਬੰਦਾ ਸੀਗਾ, ਉਹ ਅ, ਨਕਲੀ ਹੈਲਥ ਮਿਨਿਸਟਰ ਬਣਿਆ ਹੋਇਆ ਸੀਗਾ ਤੇ ਉਹਦੇ ਬਾਰੇ ਵੀ ਮੈਂ ਗੱਲ ਕਰਨੀ ਹੈ। ਇਹ ਜਿਹੜੀ ਇੰਸ਼ੋਰੈਂਸ ਸਕੀਮ ਹੈ, ਇਹ ਉਹਦੇ ਵਾਸਤੇ ਸਾਰੀ ਮੋ- ਮੇਰੀ ਵਿਜ਼ਿਟ ਉਹਦੇ ਵਾਸਤੇ ਆ। ਸੋ ਢਾਈ ਵਜੇ ਜੇ ਆਪਾਂ ਡੀਸੀ ਆਫਿਸ ਮਿਲ ਲਈਏ ਉਹਦੇ ਵਾਸਤੇ ਬਾਅਦ।
ਡਾਕਟਰ ਸਾਹਿਬ, ਏ ਆਈ ਜਿਹੜੀ ਹੈ, ਤੁਸੀਂ ਅੰਦਰ ਗੱਲ ਵੀ ਕੀਤੀ ਕਿ ਏ ਆਈ ਜਿਹੜੀ ਹੈ, ਆਉਣ ਵਾਲੇ ਦੋ ਤਿੰਨ ਸਾਲਾਂ ਫਿਜ਼ੀਸ਼ੀਅਨ ਦੀ ਜੌਬ ਜਿਹੜੀ ਹੈ, ਉਹ ਖਤਰੇ 'ਚ ਹੈ।
ਦੇਖੋ, ਅ, ਇਹਦੇ 'ਚ ਨਾ ਜੀ ਜਦੋਂ ਅ, ਪਹਿਲਾਂ ਇੰਡਸਟਰੀ ਆਈ, ਜਿਵੇਂ ਟਰੈਕਟਰ ਆ ਗਿਆ, ਉਹਨੇ ਬੈਲ ਨੂੰ ਰਿਪਲੇਸ ਕਰਤਾ। ਫਿਰ ਮਸ਼ੀਨ ਲਰਨਿੰਗ, ਹੋਰ ਦੂਜੀਆਂ ਚੀਜ਼ਾਂ ਆਈਆਂ, ਉਹਨੇ ਫਿਜ਼ੀਕਲ ਲੇਬਰ ਨੂੰ, ਜਿਵੇਂ ਹੁਣ ਸਾਡੇ ਹਾਈਵੇ ਬਣਦੇ ਆ, ਸੜਕ ਬਣਦੇ ਆ ਜਾਂ ਤੁਹਾਡੇ ਗ੍ਰਿਡ ਬਣਦਾ, ਪਹਿਲਾਂ ਉਹਦੇ ਸੈਂਕੜੇ ਬੰਦੇ, ਹਜ਼ਾਰਾਂ ਬੰਦੇ ਕੰਮ ਕਰਦੇ ਹੁੰਦੇ ਸੀ, ਹੁਣ ਇੱਕ ਜੇਸੀਬੀ ਮਸ਼ੀਨ ਕਰ ਦਿੰਦੀ ਆ, ਉਹਨੇ ਫਿਜ਼ੀਕਲ ਲੇਬਰ ਨੂੰ ਰਿਪਲੇਸ ਕਰਤਾ। ਜਿਹੜੀ ਏ ਆਈ ਆ, ਉਹਦੇ ਵਿੱਚ ਤੁਹਾਡੇ ਕੋਲੇ ਜਿਵੇਂ ਇੱਕ ਵਕੀਲ ਹੈ, ਉਹ ਤੁਹਾਡੇ ਤੁਹਾਡੇ ਵਾਸਤੇ ਸਮਝਣਾ ਸੌਖਾ ਹੋਏਗਾ। ਇੱਕ ਵਕੀਲ ਹੈ, ਉਹਨੇ ਆਰਗੂਮੈਂਟ, ਉਹਨੇ ਕਿੰਨੇ ਕੇਸ ਹੈ, ਜਿਹੜਾ ਇੱਕ ਵਕੀਲ ਨੇ ਤਿੰਨ ਦਿਨ 'ਚ ਕੰਮ ਕਰਨਾ, ਉਹ ਤਿੰਨ ਮਿੰਟ 'ਚ ਕਰ ਦੇਗੀ ਏ ਆਈ, ਕਿਉਂਕਿ ਉਹਦੇ ਕੋਲੇ ਸਾਰਾ ਬੇਸ ਆ, ਉਹਨੇ ਦੇਖ ਲੈਣਾ ਕਿ ਸਿਮਿਲਰ ਕੇਸਸ ਕਿਹੜੇ ਆ, ਕੀ ਆਰਗੂਮੈਂਟ ਬਣਦੀ ਆ। ਸੋ ਜਿਹੜੀ ਇੰਟੈਲੈਕਚੁਅਲ ਲੇਬਰ ਹੈ ਜਿਹੜੀ, ਚਾਹੇ ਉਹ ਵਕੀਲ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਟੀਚਰ ਹੈ। ਜਿਵੇਂ ਟੀਚਰ ਹੈ, ਜਿਹੜਾ ਬੱਚਾ ਹੈਗਾ ਉਹ ਰਿਲੈਕਟੈਂਟ ਹੈ ਆਪਣੇ ਟੀਚਰ ਨੂੰ ਜਾ ਕੇ ਸਵਾਲ ਪੁੱਛਣ ਤੋਂ, ਬਟ ਏ ਆਈ ਨਾਲ ਉਹਨੂੰ ਹੈਜ਼ੀਟੇਸ਼ਨ ਨਹੀਂ ਹੋਏਗੀ। ਇਸੇ ਤਰ੍ਹਾਂ ਡਾਕਟਰ ਹੈ, ਕਿਸੇ ਨੂੰ ਸਪੋਜ਼ ਕੋਈ ਡਰੱਗ ਐਡਿਕਟ ਹੈ, ਉਹ ਅ, ਸ਼ਰਮਾਂਦਾ ਹੈ, ਮਾਂ ਪਿਓ ਨੂੰ ਨਹੀਂ ਦੱਸਦਾ, ਮਾਂ ਪਿਓ ਲੋਕਾਂ ਨੂੰ ਨਹੀਂ ਦੱਸਦੇ, ਬਟ ਕਿਉਂਕਿ ਇਹ ਫੇਸਲੈਸ ਹੈ, ਜੇ ਏ ਆਈ ਹੋਏਗੀ ਤਾਂ ਸ਼ਾਇਦ ਉਹ ਆਪਣੀ ਸਾਰੀ ਬਿਮਾਰੀ ਉਹਨੂੰ ਦੱਸ ਦੇਗਾ। ਸੋ ਇਸ ਕਰਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈਗੀ ਆ ਨਾ, ਉਹ ਪਹਿਲਾਂ ਜਿਹੜੀ ਸੀ, ਜਿਹੜੀ ਮਸ਼ੀਨਸ ਨੇ, ਉਹਨੇ ਫਿਜ਼ੀਕਲ ਲੇਬਰ ਨੂੰ ਰਿਪਲੇਸ ਕੀਤਾ ਤੇ ਜਿਹੜੀ ਏ ਆਈ ਆ, ਇਹ ਇੰਟੈਲੈਕਚੁਅਲ ਲੇਬਰ ਨੂੰ ਰਿਪਲੇਸ ਕਰੇਗੀ in all fields, not only medical.
ਕਿੰਨਾ ਕੁ ਖਤਰਾ ਹੈਗਾ?
ਮੈਂ ਇਹਨੂੰ ਖਤਰਾ ਨਹੀਂ ਸਮਝਦਾ। ਦੇਖੋ ਜੀ, ਟੈਕਨੋਲੋਜੀ ਤਾਂ ਆਉਂਦੀ ਆ, ਠੀਕ ਹੈ, ਅ, ਉਹਦੇ ਵਿੱਚ the man it's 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 a positive kind of a competition. We have to stay ahead of, we have to learn how to use A I and not let the A I use us, ਠੀਕ ਹੈ।
ਡਾਕਟਰ ਸਾਹਿਬ, ਅਹ, ਤੁਸੀਂ ਹੈਲਥ ਕਾਰਡ ਦੀ ਤਾਂ ਚਲੋ ਪ੍ਰੈਸ ਕਾਨਫਰੰਸ ਕਰ ਲਈ, ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਸਿਵਲ ਹਸਪੀਟਲ ਰੈਂਕਿੰਗ ਦੇ ਵਿੱਚ ਬਠਿੰਡਾ ਨੰਬਰ ਵਨ ਤੇ ਆ ਰਿਹਾ, ਅੰਮ੍ਰਿਤਸਰ ਕਦੀ ਨੰਬਰ ਵਨ ਹੁੰਦਾ ਸੀ। ਕੀ ਕਾਰਨ ਸਮਝਦੇ ਹੋ ਕਿ ਅੰਮ੍ਰਿਤਸਰ ਦਾ ਸਿਵਲ ਹਸਪੀਟਲ ਜਿਹੜਾ ਉਹ ਰੈਂਕ ਪਿੱਛੇ?
ਦੇਖੋ, ਮੈਂ ਬੇਸਿਕਲੀ ਇਹ ਸਮਝਦਾ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਉੱਥੇ ਮੌਕੇ ਤੇ ਐਡਮਿਨਿਸਟ੍ਰੇਟਰ ਆ, ਜਿਹੜਾ ਐਸਐਮਓ ਆ, ਸਿਵਲ ਸਰਜਨ ਸਾਹਿਬ ਆਪਣੇ ਨਾਲ ਖੜੇ ਆ। ਕੱਲ੍ਹ ਮੈਂ ਲੁਧਿਆਣੇ ਗਿਆ, ਲੁਧਿਆਣੇ ਦੇ ਵਿੱਚ ਮੈਂ ਜਾਂਦਾ ਸੀ, ਮੇਰਾ ਬੜਾ ਮਨ ਖਰਾਬ ਹੁੰਦਾ ਸੀ, ਉੱਥੇ ਚੂਹੇ ਸੀ, ਮਤਲਬ ਬੁਰੀ ਹਾਲਤ ਸੀ। ਹੁਣ ਉੱਥੇ ਕੋਈ ਚੂਹਾ ਨਹੀਂ ਹੈ, ਉਹਦੇ ਐਸਥੈਟਿਕਸ ਬਹੁਤ ਵਧੀਆ। ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਸਾਰੀ ਸਹੂਲਤ ਦੇ ਰਹੇ ਹਾਂ। ਔਰ ਪਹਿਲਾਂ ਇਹਨਾਂ ਕੋਲ ਰਿਸੋਰਸਸ ਨਹੀਂ ਹੁੰਦੇ ਸੀ ਵੀ ਜਿਵੇਂ ਉਹਨਾਂ ਨੇ ਸਟਾਫ ਰੱਖਿਆ, ਹੁਣ ਇਹਨਾਂ ਕੋਲ ਰਿਸੋਰਸਸ ਦੀ ਕੋਈ ਕਮੀ ਨਹੀਂ ਹੈ। ਸਾਡੀ ਆਲਰੇਡੀ ਜਿਹੜੀ ਕਨਵਰਸ਼ਨ ਹੈ, ਉਹ ਸੱਤਰ ਪਰਸੈਂਟ ਪਲੱਸ ਹੈ ਮੁੱਖ ਮੰਤਰੀ ਸਿਹਤ ਯੋਜਨਾ ਤੇ। ਸੋ ਇਹਨਾਂ ਕੋਲੇ ਬਹੁਤ ਸਾਰੇ ਪੈਸੇ ਆ ਗਏ, ਉਹਨਾਂ ਨੂੰ ਅਸੀਂ ਸਾਰੀਆਂ ਪਾਵਰਸ ਦਿੱਤੀਆਂ ਕਿ ਤੁਸੀਂ ਸਟਾ ਸਫਾਈ ਕਰਮਚਾਰੀ ਹੋਰ ਰੱਖੋ, ਉਹਨਾਂ ਨੂੰ ਪੇ ਵਧਾ ਦਿਓ ਉਹਨਾਂ ਦੀ, ਉਹਨਾਂ ਨੂੰ ਇਨਸੈਂਟਿਵ ਦੇ ਦਿਓ। ਜਿਹੜੇ ਤੁਹਾਨੂੰ ਕੋਈ ਕਲਾਸ ਥ੍ਰੀ ਵੀ ਚਾਹੀਦੇ ਆ, ਕੋਈ ਨਰਸਸ ਹੋਰ ਚਾਹੀਦੀਆਂ, ਉਹ ਰੱਖ ਲਓ ਤੁਸੀਂ ਟੈਂਪਰੇਰੀ, ਲੈਬੋਰਟਰੀ, ਜੋ ਤੁਹਾਨੂੰ ਚਾਹੀਦਾ ਕਰੋ।
ਅਲਟਰਾਸਾਊਂਡ ਮਸ਼ੀਨਾਂ ਵੀ ਜਿਹੜੀਆਂ ਨੇ ਸਿਵਲ ਹਸਪੀਟਲ।
ਹਸਪਤਾਲ ਹ- ਨਹੀਂ ਨਹੀਂ, ਮੈਂ ਮੈਂ ਦੱਸਦਾ ਜੀ, ਮੈਂ ਦੱਸਦਾ। ਉਹਦੇ 'ਚ ਨਾ hospital should be spick and span, ਉਹ ਉੱਥੇ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਤੁਸੀਂ ਅਲਟਰਾਸਾਊਂਡ ਦੀ ਗੱਲ ਕੀਤੀ ਹੈ, ਮਸ਼ੀਨਾਂ ਦੀ ਇਸ਼ੂ ਨਹੀਂ ਹੈ ਜੀ। ਮਸ਼ੀਨਾਂ ਤਾਂ ਮੈਂ ਜਿੰਨੀਆਂ ਕਹੋਗੇ ਉਨੀਆਂ ਖਰੀਦਦਾਂਗਾ। ਉਹਦੇ 'ਚ ਜਿਹੜੇ ਸਾਡੇ ਕੋਲੇ ਰੇਡੀਓਲੋਜਿਸਟ ਉਹ ਬਹੁਤ ਘੱਟ ਹੈ।
ਸੋਨੋਗ੍ਰਾਫ
ਸੋਨੋਗ੍ਰਾਫਰ ਮਤਲਬ ਚਲੋ ਉਹ ਜਿਹੜਾ ਅਲਟਰਾ ਜਿਹੜਾ ਕੋਈ ਰੇਡੀਓਗ੍ਰਾਫਰ ਹੈ, ਸੋਨੋਲੋ ਉਹ ਮਤਲਬ ਉਹ ਜਿਹੜਾ ਤੁਹਾਡਾ ਅਲਟਰਾਸਾਊਂਡ ਵੀ ਕਰੇਗਾ, ਉਹ ਸੀਟੀ ਸਕੈਨ ਵੀ ਕਰੇਗਾ, ਐਮ ਆਰ ਆਈ ਵੀ ਪੜ੍ਹੇਗਾ। ਸੋਨੋਗ੍ਰਾਫਰ ਅਸੀਂ ਕਰਦੇ ਹਾਂ, ਸ਼ਾਰਟ ਕੋਰਸਸ ਕਰਦੇ ਹਾਂ। ਸਾਡੇ ਕੋਲ ਜਦੋਂ ਸ਼ਾਰਟੇਜ ਹੁੰਦੀ ਆ, ਉਹਨੂੰ ਛੇ ਮਹੀਨੇ ਦਾ ਕੋਰਸ ਕਰਾਉਂਦੇ ਹਾਂ ਅਸੀਂ। ਅਤੇ ਉਹ ਸਾਡੇ ਕੋਲ ਟ੍ਰੇਨਡ ਮੈਨ ਪਾਵਰ ਦੀ ਕਮੀ ਆ, ਉਹਨੂੰ ਅਸੀਂ ਬ੍ਰਿਜ ਕਰ ਰਹੇ ਹਾਂ। ਬਹੁਤ ਸਾਰੇ ਨਵੇਂ ਕੋਰਸਸ ਸ਼ੁਰੂ ਕੀਤੇ ਆ ਅਸੀਂ, ਸ਼ਾਰਟ ਕੋਰਸਸ ਸ਼ੁਰੂ ਕੀਤੇ ਆ। ਅਤੇ ਸਾਡੇ ਕੋਲ ਸਪੈਸ਼ਲਿਸਟ ਜਿਹੜੇ ਸੀਗੇ, ਪਹਿਲਾਂ ਤਾਂ ਮੈਂ ਜਿਹੜੇ ਬੱਚੇ ਸਾਡੇ ਕੋਲੇ ਪੀ ਜੀ ਕਰਦੇ ਸੀ, ਉਹਨਾਂ ਦੀ ਜਿਹੜਾ ਬੌਂਡ ਭਰਦੇ ਸੀਗੇ, ਇਹ ਅਕਾਲੀ ਬੀਜੇਪੀ ਵੇਲੇ ਵੀ ਭਰਦੇ ਸੀ, ਕਾਂਗਰਸ ਵੇਲੇ ਵੀ ਭਰਦੇ ਸੀਗੇ, ਪਰ ਸਾਡੀ ਪਹਿਲੀ ਸਰਕਾਰ ਹੈ ਜਿਹਨਾਂ ਨੇ ਉਹਨਾਂ ਨੂੰ ਕਿਹਾ ਵੀ ਜਾਓ ਭਾਈ ਨੌਕਰੀ ਕਰੋ ਜਾਂ ਫਿਰ ਤੁਸੀਂ ਵੀਹ ਲੱਖ ਰੁਪਏ ਜਮ੍ਹਾਂ ਕਰਾਓ। ਉਹਦੇ ਚੋਂ ਢਾਈ ਸੌ ਨੂੰ ਕਿਹਾ ਸੀ, ਸੌ ਬਾਕੀਆਂ ਨੇ ਪੈਸੇ ਜਮ੍ਹਾਂ ਕਰਾਏ, ਸੌ ਕੁ ਨੇ ਜੁਆਇਨ ਵੀ ਕੀਤੀ ਉਹਦੇ ਵਿੱਚੋਂ। ਉਹਦੇ ਨਾਲ ਸਾਨੂੰ ਥੋੜ੍ਹੀ ਮੈਡੀਕਲ ਕਾਲਜ ਦਿੱਕਤ ਆਈ ਹੈ। ਹੁਣ ਮੈਂ ਕਰਤਾ ਵੀ ਇੱਕ ਸਾਲ ਮੈਡੀਕਲ ਕਾਲਜ, ਇੱਕ ਸਾਲ ਫੀਲਡ ਦੇ ਵਿੱਚ, ਤਾਂ ਕਿ ਸਾਡਾ ਦੋਨਾਂ ਦਾ ਕਵਰ ਹੋ ਜਾਏ। ਇਸੇ ਤਰ੍ਹਾਂ ਜਿਹੜੇ ਰਿਟਾਇਰ ਹੋ ਰਹੇ ਆ, ਜਿਹੜੇ ਬੰਦੇ ਅਲਟਰਾ, ਜਿਹੜੇ ਤੁਹਾਡੇ ਰੇਡੀਓਲੋਜਿਸਟ ਹੈ, ਗਾਇਨੋਕੋਲੋਜਿਸਟ ਹੈ, ਅਨਸਥੈਟਿਸਟ ਹੈ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਅਠਵੰਜਾ 'ਤੇ ਰਿਟਾਇਰ ਨਾ ਹੋ, ਤੁਸੀਂ ਪੈਂਹਠ ਸਾਲ ਤੱਕ, ਈਵਨ ਜਿਹੜਾ ਡੀ ਐਨ ਬੀ ਕੋਰਸ ਸ਼ੁਰੂ ਕਰਦੇ ਹੋ, ਸੱਤਰ ਸਾਲ ਤੱਕ ਤੁਸੀਂ ਕੰਮ ਕਰੋ, ਜਿੰਨੀ ਦੇਰ ਤੁਸੀਂ ਆਪਣੀ ਸਪੈਸ਼ਲਿਟੀ ਦਾ ਕੰਮ ਕਰ ਸਕਦੇ ਹੋ। ਉਹਦੇ ਨਾਲ ਵੀ ਗੱਲ ਨਹੀਂ ਬਣੀ। ਫਿਰ ਹੁਣ ਅਸੀਂ ਜਿਵੇਂ ਲੁਧਿਆਣੇ ਦੇ ਵਿੱਚ ਦੋ ਫਿਜ਼ੀ ਸਾਡੇ ਕੋਲ ਫਿਜ਼ੀਸ਼ੀਅਨ ਨਹੀਂ ਹੁੰਦੇ ਸੀ, ਹੁਣ ਦੋ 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 ਇੰਪੈ ਜਿਹੜੇ ਜਿਹੜੇ ਦੋ ਹੈਗੇ ਆ ਜਿਹੜੇ ਦੋ ਹੈਗੇ ਆ ਨਾ ਜੀ, ਉਹ ਆਪਣੇ ਪੈਨਲਮੈਂਟ ਬੋਰਡ 'ਤੇ ਫਿਜ਼ੀਸ਼ੀਅਨ ਜੁਆਇਨ ਕਰ ਗਏ ਆ।
ਸੁਪਰ ਸਪੈਸ਼ਲਿਸਟ ਦੀ ਵੀ ਕਮੀ ਹੈ।
ਸੋ ਸਾਡਾ ਕੰਮ ਚੱਲਦਾ ਹੋ ਗਿਆ। ਉਹਦੇ ਵਿੱਚ ਸਾਨੂੰ ਸਾਨੂੰ ਸਫਲਤਾ ਮਿਲੀ ਆ। ਜਿਵੇਂ ਮੁਹੱਲਾ ਕਲੀਨਿਕਸ ਕਰਦੇ ਆ ਨਾ ਜੀ, ਅਸੀਂ ਤਿੰਨ ਸੌ ਚਾਹੀਦੇ ਸੀਗੇ, ਸਾਡੇ ਕੋਲ ਸਾਢੇ ਛੇ ਸੌ ਨੇ ਅਪਲਾਈ ਕਰਤਾ। ਉਹ ਅਸੀਂ ਹੁਣ ਉਹ ਸਾਡਾ ਸਿਸਟਮ ਠੀਕ ਚੱਲ ਰਿਹਾ ਹੈਗਾ। ਸੋ ਵੀ ਆਰ ਟਰਾਈਂਗ ਜੋ ਜੋ ਇਸ ਵੇਲੇ ਮੌਕੇ ਦੇ ਹਾਲਾਤ ਹੈ ਉਹਦੇ ਵਿੱਚ। ਅਤੇ ਹੁਣ ਸਾਡਾ ਹੁਣ ਤੁਸੀਂ ਕੀ ਸੁਪਰ ਸਪੈਸ਼ਲਿਸਟ ਦੇਖੋ, ਪਟਿਆਲੇ ਅਤੇ ਅੰਮ੍ਰਿਤਸਰ ਦੇ ਵਿੱਚ ਅਸੀਂ ਹੁਣ ਹਾਰਟ ਦੀ ਸਰਜਰੀ ਸ਼ੁਰੂ ਹੋ ਗਈ ਹੈ, ਸਟੈਂਟ ਪੈਣੇ ਸ਼ੁਰੂ ਹੋ ਗਏ ਆ, ਬ੍ਰੇਨ ਸਰਜਰੀ ਸ਼ੁਰੂ ਹੋ ਗਈ ਹੈ। ਇਸੇ ਤਰ੍ਹਾਂ ਹੁਣ ਅਸੀਂ ਲਿਵਰ ਟਰਾਂਸਪਲਾਂਟ ਅਸੀਂ ਕਰਤਾ ਮੋਹਾਲੀ ਦੇ ਵਿੱਚ, ਇਹਨੂੰ ਹੱਬ ਐਂਡ ਸਪੋਕ ਕਹਿੰਦੇ ਆ। ਅਤੇ ਅਸੀਂ ਹੋਰ ਬਹੁਤ ਸਾਰੇ ਜਿਵੇਂ ਪੇਟ ਦੀਆਂ ਬਿਮਾਰੀਆਂ, ਗੁਰਦਿਆਂ ਦਾ ਲਿਵਰ ਜਿਹੜਾ ਕਿਡਨੀ ਟਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ, ਮੇਰਾ ਟਾਰਗੇਟ ਹੈ। ਸੋ ਅਸੀਂ ਉੱਧਰ ਨੂੰ ਜਾ ਰਹੇ ਹਾਂ ਜੀ। ਮੰਨ ਲਓ ਜਿਹੜੇ ਸੁਪਰ ਸਪੈਸ਼ਲਿਸਟ ਹੈ, ਉਹਨਾਂ ਦੀਆਂ ਕੀ ਐਸਪੀਰੇਸ਼ਨਸ ਹੈ, ਕੀ ਡਿਫੀਕਲਟੀਜ਼ ਹੈ, ਬੋਟਲਨੈਕਸ ਕੀ ਹੈ, ਕਿਉਂ ਨਹੀਂ ਸਾਡੇ ਕੋਲ ਆਉਂਦੇ, ਉਹਨਾਂ ਨੂੰ ਕਿਸੇ ਤਰੀਕੇ ਨਾਲ ਇਨਸੈਂਟੀਵਾਈਜ਼ ਕਰਕੇ ਉਹ ਕਰ ਰਹੇ ਹਾਂ ਅਸੀਂ।
ਸਰ,
ਜੀ ਭਈਆ ਜੀ, ਸਾਡੇ ਕੋਲੇ ਸਭ ਤੋਂ ਜ਼ਿਆਦਾ ਜਿਹੜਾ ਸਾਨੂੰ ਮੁਸ਼ਕਲ ਆ ਰਹੀ ਹੈ, ਉਹ ਨਿਊਕਲੀਅਰ ਫਿਜ਼ੀਸਿਸਟ ਹੁੰਦਾ ਇੱਕ, ਉਹ ਬਹੁਤ ਰੇਅਰ ਹੈ, ਜਿਵੇਂ ਉਹ ਜਿਹੜੇ ਤੁਹਾਡੇ ਰੇਡੀਓਲੋਜਿਸਟ ਤੋਂ ਵੀ ਜ਼ਿਆਦਾ ਰੇਅਰ ਹੈ। ਬਸ ਉਸੇ ਦੀ ਕਮੀ ਹੈ। ਜਿੰਨੀ ਦੇਰ ਉਹ ਨਹੀਂ ਹੈ, ਉਨੀ ਦੇਰ ਤੁਸੀਂ ਮਤਲਬ ਕੰਮ ਨਹੀਂ ਸ਼ੁਰੂ ਕਰ ਸਕਦੇ। ਸੋ ਇਹਦੇ 'ਚ ਜਿਹੜਾ ਟ੍ਰੇਨਡ ਮੈਨ ਪਾਵਰ ਹੈ, ਸਕਿੱਲ ਹੈ, ਉਹਦੀ ਬਹੁਤ ਸ਼ਾਰਟੇਜ ਹੈ। ਉਹਨੂੰ ਅਸੀਂ ਬ੍ਰਿਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਅਸੀਂ ਕੁਛ ਕੁ ਚੀਜ਼ਾਂ ਜਿਹੜੀਆਂ ਸਰਵਿਸਿਜ਼ ਆਊਟਸੋਰਸ ਕਰ ਰਹੇ ਹਾਂ ਕਿ ਜਿਹੜੀ ਕੰਪਨੀ ਇਹਦੇ ਵਿੱਚ ਸਪੈਸ਼ਲਾਈਜ਼ ਕਰਦੀ ਹੈ, ਜਿਵੇਂ ਅਸੀਂ ਭਾਬਾ ਕੈਂਸਰ ਹਸਪੀਟਲ ਹੈ, ਉਹਦੇ ਵਿੱਚ ਸਾਰਾ ਕੁਛ ਕਰ ਰਹੇ ਹਾਂ। ਸੋ ਘੱਟੋ ਘੱਟ ਸਾਡੇ ਕੋਲੇ ਇੰਨੀ ਫੈਸਿਲਿਟੀ ਹੈਗੀ, ਸਾਡੇ ਬੰਦਿਆਂ ਨੂੰ ਸਟੇਟ ਤੋਂ ਬਾਹਰ ਨਹੀਂ ਜਾਣਾ ਪਏਗਾ ਔਰ ਬਾਹਰਲੇ ਬੰਦੇ ਸਾਡੇ ਕੋਲ ਆ ਰਹੇ ਆ।
ਪੈਟ ਸਕੈਨ ਵਾਸਤੇ
ਉਹ ਅਸੀਂ ਕਰ ਦਾਂਗੇ ਜੀ। ਅਗਲੇ ਜਿਹੜੀਆਂ ਬਹੁਤ ਸਾਰੀਆਂ ਪ੍ਰੋਬਲਮ ਅਸੀਂ ਓਵਰਕਮ ਕੀਤੀਆਂ। ਪੈਟ ਸਕੈਨ ਦੀ ਕੋਈ ਇਸ਼ੂ ਨਹੀਂ ਹੈ ਜੀ, ਅਸੀਂ ਖਰੀਦਾਂਗੇ। ਨਿਊਕਲੀਅਰ ਫਿਜ਼ਿਸਿਸਟ ਦਾ ਇਸ਼ੂ ਹੈ ਜੀ, ਮਤਲਬ ਮਸ਼ੀਨਾਂ ਦਾ ਇਸ਼ੂ ਨਹੀਂ ਹੈ ਜੀ, ਬਿਲਡਿੰਗ ਦਾ ਇਸ਼ੂ ਨਹੀਂ ਹੈ, ਸਿਰਫ ਇਸ਼ੂ ਹੈਗਾ ਜਿਹੜੀ ਮੈਨ ਪਾਵਰ, ਟ੍ਰੇਨਡ ਮੈਨ power.
ਠੀਕ ਹੈ।